ਪਹਿਲਾਂ ਤਾਂ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਮਹਾਰਾਜ ਬੋਰੇ ਵਾਲੇ ਮਹਾਰਾਜ ਕੀ ਜੈ। ਅੱਜ ਮਹਾਂਪੁਰਸ਼ਾਂ ਦੀ ਕਿਰਪਾ ਦੇ ਨਾਲ ਇਹ ਫੈਸਲਾ ਹੋਇਆ ਜੋ Nandishala ਵਾਸਤੇ ਜਗ੍ਹਾ ਮੰਗੀ ਗਈ ਸੀ। ਸੋ ਇਹਨਾਂ ਨਾਲ ਸਾਰੀ ਗੱਲਬਾਤ ਤੈਅ ਹੋ ਗਈ। ਇੱਕੀ ਮੈਂਬਰੀ ਚਾਹੇ ਇਕੱਤੀ ਮੈਂਬਰੀ ਇਹ ਕਮੇਟੀ ਬਣਾਉਣਗੇ। ਸੋ ਸਾਡੇ ਕੋਲੇ ਆਉਣ, ਅਸੀਂ ਇੱਥੇ ਨਾਲ ਆ ਕੇ ਜਿੱਥੋਂ ਤੱਕ ਮਤਲਬ ਪੌਣੇ ਦੋ ਕਿੱਲੇ ਹੋਣ ਚਾਹੇ ਦੋ ਕਿੱਲੇ, ਮਤਲਬ ਗਊਆਂ ਦੇ ਹਿਸਾਬ ਨਾਲ ਜਿਹੜੀ ਮਤਲਬ ਸ਼ਹਿਰ ਦੀ ਆਬਾਦੀ ਹੈ ਜਿਹੜੀ ਗਊਆਂ ਦੀ ਜਿੰਨੀ ਵੀ ਮਤਲਬ ਢੱਠੇ ਆ, ਅਮਰੀਕੀ ਆ ਚਾਹੇ ਦੇਸੀ ਹੈਗੇ, ਸੋ ਲਵੇ ਖੜ ਕੇ ਅਸੀਂ ਸਾਥ ਦੇਵਾਂਗੇ ਇਹਨਾਂ ਦਾ ਤੇ ਗਊਸ਼ਾਲਾ Nandishala ਬਾਬਾ ਬੋਰੇ ਵਾਲੇ ਦੇ ਨਾਂ ਤੇ ਬਣਾਵਾਂਗੇ।
ਹਾਂ, ਇਹ ਜੀ ਸੁਣਨ ਦੇ ਵਿੱਚ ਆਇਆ ਵੀ ਗਊਸ਼ਾਲਾ ਦੇ ਵਿੱਚ ਇੱਕ ਵਾਰੀ ਤਾਂ ਢੱਠੇ ਜਿਹੜੇ ਵੜ ਜਾਂਦੇ ਆ, ਚਾਹੇ ਗਾਵਾਂ ਚਾਹੇ ਢੱਠੇ, ਲੇਕਿਨ ਬਾਅਦ ਦੇ ਵਿੱਚ ਲੋਕਾਂ ਵੱਲੋਂ ਫੇਰ ਫੇਰ ਦੁਬਾਰਾ ਸ਼ਹਿਰ ਦੇ ਵਿੱਚ ਛੱਡੇ ਜਾਂਦੇ ਆ। ਉਸ ਨੂੰ ਲੈ ਕੇ ਕੀ ਫੈਸਲਾ ਹੋਇਆ?
ਨਹੀਂ, ਇੱਕ ਗੱਲ ਇਹ ਹੈ ਜੀ, ਦੇਖੋ ਜਿਹੜੇ ਆਪਣੇ ਬਾਹਰ ਜਾਨਵਰ ਹੁੰਦੇ ਹੈਗੇ, ਮਤਲਬ ਕੋਈ ਵੀ ਜਾਨਵਰ ਜਿਹੜਾ ਆਜ਼ਾਦ ਘੁੰਮਦਾ ਗਾ, ਮਤਲਬ ਉਹ ਬੰਧਨ 'ਚ ਰਹਿਣਾ ਉਸ ਨੂੰ ਬਹੁਤ ਔਖਾ ਗਾ। ਇਹ ਵੀ ਚਾਹੇ ਆਪਾਂ ਕੇਰਾਂ ਛੱਡਾਂਗੇ, ਇਹਨਾਂ ਵੱਲੋਂ ਕੰਧਾਂ ਵੀ ਢਾਈਆਂ ਜਾਣਗੀਆਂ, ਆਪਸ 'ਚ ਭਿੜਨਗੇ ਵੀ, ਇਹ ਬਹੁਤ ਮੁਸ਼ਕਲ ਆਊਗੀ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਮਤਲਬ ਚਲਾਉਣੀ ਪਊਗੀ। ਇਹ ਕੋਈ ਛੋਟਾ ਮੋਟਾ ਕਦਮ ਨਹੀਂ, ਇਹ ਬਹੁਤ ਵੱਡਾ, ਗੱਲ ਕਰਨੀ ਬਹੁਤ ਸੌਖੀ ਹੈਗੀ, ਪਰ ਇਸ ਨੂੰ ਲੰਮੇ ਸਮੇਂ ਤੱਕ ਲਿਜਾਣਾ ਬਹੁਤ ਔਖਾ ਹੈਗਾ, ਕੋਈ ਵੀ ਗੱਲ ਤੇ ਰਹਿਣਾ ਬਹੁਤ ਔਖਾ ਹੈਗਾ। ਸੋ ਮੈਂ ਇਹੀ ਉਮੀਦ ਕਰਦਾ ਵੀ ਜਿਹੜੇ ਇੱਕੀ ਮੈਂਬਰ ਚਾਹੇ ਇਕੱਤੀ ਮੈਂਬਰ ਕਮੇਟੀ ਬਣੂਗੀ, ਸੋ ਉਹਨਾਂ ਨੂੰ ਪੂਰਨ ਤੌਰ ਤੇ ਮਤਲਬ ਇੱਕ ਲੱਤ ਤੇ ਖੜੇ ਹੋ ਕੇ ਤਪੱਸਿਆ ਕਰਨ ਯੋਗ, ਮਤਲਬ ਤਪੱਸਿਆ ਹੀ ਕਰਨੀ ਪਊ, ਇਹ ਵੀ ਇੱਕ ਤਪੱਸਿਆ ਹੀ ਹੈਗੀ। ਸੋ ਮੈਂ ਕਹਿਣਾ ਵੀ ਮਹਾ ਮਹੰਤ ਮਹੇਸ਼ ਮੁਨੀ ਜੀ ਬਾਬੇ ਬੋਰੇ ਵਾਲੇ ਬ੍ਰਹਮਲੀਨ ਸਾਡੇ, ਇਹਨਾਂ ਤੇ ਕਿਰਪਾ ਕਰਨ। ਸੋ ਸ਼ਹਿਰ ਦੀ ਅਸੀਂ ਖੁਸ਼ੀਆਂ ਲਈ, ਸ਼ਹਿਰ ਦੇ ਜੋ ਵੀ ਮੰਦਭਾਗੀਆਂ ਘਟਨਾ ਹੋਈਆਂ ਨੇ, ਪਰਮਾਤਮਾ ਜੋ ਸਾਤੋਂ ਵਿਛੜ ਗਏ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਸ਼ਹਿਰ ਨੂੰ ਤਰੱਕੀ ਕਰਨ ਦਾ ਬਲ ਉਦਮ ਬਖਸ਼ੇ।
ਮਹਾਰਾਜ ਜੀ, ਤੁਸੀਂ ਗੱਲ ਕਹੀ ਹੈ ਇੱਕੀ ਮੈਂਬਰੀ ਕਮੇਟੀ ਬਣ ਜੂਗੀ, ਪਰ ਕੀ ਗਊਸ਼ਾਲਾ ਦਾ ਵੀ ਸਹਿਯੋਗ ਰਹੂਗਾ ਜੀ ਇਹਨਾਂ?
ਹਾਂ, ਅਸੀਂ ਗਊਸ਼ਾਲਾ ਦਾ ਦੇਖੋ, ਹਾਂ ਜੀ, ਅਸੀਂ ਵੀ ਸਹਿਯੋਗ ਦੇਵਾਂਗੇ, ਅਸੀਂ ਆਪ ਆ ਕੇ ਕੰਧ ਕਢਵਾ ਕੇ ਜਾਵਾਂਗੇ। ਹਾਂ ਜੀ,
ਬਾਬਾ ਜੀ, ਕਦੋਂ ਤੱਕ ਹੋ ਜਾਊ ਨਿਸ਼ਾਨਦੇਹੀ ਦੋ ਕਿੱਲਿਆਂ ਦੀ?
ਬਸ ਜਦੋਂ ਮਤਲਬ ਕਮੇਟੀ ਬਣ ਗਈ, ਚਾਹੇ ਹੁਣ ਕਰ ਲੈਣ ਮੇਰੇ ਕਣੀ ਤਾਂ ਇਹਨਾਂ ਦੀ ਕਮੇਟੀ ਬਣ ਬਣੇ, ਮਤਲਬ ਇਹ ਆਉਣ, ਸਾਰਾ ਕੁਝ ਆਪਾਂ ਮਤਲਬ ਉਹਦੀ ਕਰ ਦਾਂਗੇ। ਡੁੰਮ ਡੇਰੇ 'ਚ ਆ ਕੇ ਮਤਲਬ ਉੱਥੇ ਆ ਜਾਣਾ, ਬਾਬਿਆਂ ਨਾਲ ਸਾਰੀ ਸਾਡੀ ਰਾਏ ਹੋਊਗੀ। ਸੋ ਬੋਲ ਜਗਤ ਗੁਰੂ ਸ੍ਰੀ ਚੰਦਰ ਭਗਵਾਨ ਕੀ ਜੈ, ਬਾਬਾ ਮਹੇਸ਼ ਮੁਨੀ ਜੀ ਮਹਾਰਾਜ ਬੋਰੇ ਵਾਲੇ ਕੀ। ਅਸੀਂ ਸੰਤ ਮਹਾਰਾਜ ਕੇਵਲ ਦਾਸ ਜੀ ਮਹਾਰਾਜ, Gopal Das Ji ਆਏ ਨੇ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੋ ਸੰਘਰਸ਼ੀ ਬਾਬਾ ਸਤਨਾਮ ਸਿੰਘ ਜੀ, ਸੋ ਸਾਰੇ ਸੰਘਰਸ਼ੀ ਯੋਧਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੋ।